ਹਾਂਜੀ ਕਿਸਾਨ ਵੀਰੋ, ਤਕਰੀਬਨ ਹੀ ਹੁਣ ਆਪਣੇ ਝੋਨੇ ਗੋਭ ਦੀ ਸਟੇਜ ਤੇ ਆ ਚੁੱਕੇ ਨੇ ਜਾਂ ਆਉਣ ਵਾਲੇ ਨੇ, ਤੇ ਗੋਭ ਦੀ ਸਟੇਜ ਤੇ ਆਪਾਂ ਨੂੰ ਇੱਕ ਵਧੀਆ ਉੱਲੀਨਾਸ਼ਕ, ਆਪਾਂ ਨੂੰ ਵਧੀਆ ਟੈਕਨੀਕਲ ਸਪਰੇਅ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਸਪਰੇਅ ਕਰਨ ਦੇ ਨਾਲ ਆਪਣੇ ਝਾੜ ਵਿੱਚ ਕਾਫੀ ਵਾਧਾ ਹੁੰਦਾ ਹੈ, ਕਿਉਂਕਿ ਓਨਾ ਝਾੜ ਆਪਣਾ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਆਪਣਾ ਝਾੜ ਨਹੀਂ ਘਟਾਉਂਦੀ, ਜਿੰਨਾ ਝਾੜ ਆਪਣਾ ਜੇਕਰ ਆਪਣੇ ਖੇਤਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਉੱਲੀ ਰੋਗ ਦੀ ਬਿਮਾਰੀ ਆ ਜਾਂਦੀ, ਉਹ ਜ਼ਿਆਦਾ ਝਾੜ ਘਟਾ ਜਾਂਦੀ ਹੈ। ਤੇ ਇਹ ਸਟੇਜ ਤੇ ਆਪਾਂ ਨੂੰ ਯਾਨੀ ਕਿ ਗੋਭ ਦੀ ਸਟੇਜ ਉਹ ਹੁੰਦੀ ਹੈ ਜਦੋਂ ਪੈਨੀਕਲ ਸਟੇਜ ਤੋਂ ਬਾਅਦ ਜਦੋਂ ਆਪਣੀ ਜਿਹੜੀ ਇੱਕ ਨਿੱਕੀ ਜਿਹੀ ਮੁੰਜਰ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਹੈ, ਆਪਣੀ ਝੋਨੇ ਦੀ ਪੈਪ ਦੇ ਵਿੱਚ ਇੱਕ ਫਿਰ ਫੁੱਲਣਾ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਝੋਨੇ ਦੇ ਨਿਸਾਰੇ ਤੋਂ ਪਹਿਲਾਂ ਪਹਿਲਾਂ ਜਿਹੜੀ ਮੁੰਜਰ ਆਪਣੀ ਪੈਪ ਦੇ ਵਿੱਚ ਹੀ ਹੈ, ਉਸ ਨੂੰ ਆਪਾਂ ਗੋਭ ਦੀ ਸਟੇਜ ਕਹਿੰਦੇ ਹਾਂ। ਇਸ ਸਟੇਜ ਤੇ ਆਪਾਂ ਨੂੰ ਇੱਕ ਵਧੀਆ ਟੈਕਨੀਕਲ, ਵਧੀਆ ਉੱਲੀਨਾਸ਼ਕ ਸਪਰੇਅ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਆਪਾਂ ਤੁਹਾਡੇ ਨਾਲ ਇੱਕ ਉੱਲੀਨਾਸ਼ਕ ਸਪਰੇਅ ਜਿਹੜਾ ਆਪਣੇ ਝੋਨੇ ਤੇ ਤੇ ਬਾਸਮਤੀਆਂ ਤੇ ਤਕਰੀਬਨ ਜਿਹੜੀਆਂ ਆਉਣ ਵਾਲੀਆਂ ਬਿਮਾਰੀਆਂ ਨੇ, ਜਿਵੇਂ sheath blight ਏ, ਜਿਵੇਂ ਆਪਣੇ sheath blight ਏ, ਬਰਾਊਨ ਸਪੋਟ ਏ, ਜਿਵੇਂ ਆਪਾਂ ਭੂਰੇ ਧੱਬਿਆਂ ਦਾ ਰੋਗ ਕਹਿ ਦਿੰਦੇ ਹਾਂ। ਇਸ ਜਿਹੜੇ ਆਪਣੇ ਗੋਲ ਅੱਖ ਦੀ ਸ਼ਕਲ ਵਰਗੇ ਧੱਬੇ ਪੈ ਜਾਂਦੇ ਨੇ, ਬਾਅਦ ਵਿੱਚ ਫਿਰ ਜਦੋਂ ਬਿਮਾਰੀ ਵੱਧ ਜਾਂਦੀ ਏ, ਫਿਰ ਆਪਣੇ ਧੱਬੇ ਦਾਣਿਆਂ ਤੇ ਵੀ ਪੈ ਜਾਂਦੇ ਨੇ, ਜਿਹਦੇ ਨਾਲ ਆਪਣੇ ਝਾੜ ਤੇ ਵੀ ਕਾਫੀ ਫਰਕ ਪੈਂਦਾ। ਤੇ ਇਸ ਤੋਂ ਅਗਲਾ ਜਿਹੜਾ ਰੋਗ ਹੈ ਬਲਾਸਟ, ਜਿਹੜਾ ਆਪਣੇ ਫੂਸਾ 44 ਤੇ 1401 ਤੇ ਜਾਂ ਬਾਸਮਤੀਆਂ ਤੇ ਇਹ ਜਿਹੜਾ ਜ਼ਿਆਦਾ ਰੋਗ ਆਉਂਦਾ, ਝੋਨਿਆਂ ਦੀ ਫਸਲ ਤੇ ਘੱਟ ਰੋਗ ਆਉਂਦਾ, ਜਿਹਨੂੰ ਆਪਾਂ ਘੰਡੀ ਰੋਗ ਕਹਿੰਦੇ ਹਾਂ। ਇਹ ਜਿਹੜੇ ਆਪਣੇ ਇਹਨਾਂ ਦੇ ਪੱਤਿਆਂ ਉੱਤੇ ਸਲੇਟੀ ਰੰਗ ਦੇ ਧੱਬੇ ਪੈ ਜਾਂਦੇ ਨੇ, ਜਿਹੜਿਆਂ ਦੇ ਕਿਨਾਰੇ ਭੂਰੇ ਰੰਗ ਦੇ ਹੁੰਦੇ ਨੇ। ਤੇ ਇਹ ਜਦੋਂ ਬਿਮਾਰੀ ਜ਼ਿਆਦਾ ਵੱਧ ਜਾਂਦੀ ਹੈ, ਜ਼ਿਆਦਾ ਉੱਲੀ ਵੱਧ ਜਾਂਦੀ ਹੈ, ਇਹਦੇ ਨਾਲ ਫਿਰ ਮੁੰਜਰਾਂ ਦੇ ਮੁੱਢ ਕਾਲੇ ਦਾਗ ਪੈ ਜਾਂਦੇ ਨੇ ਤੇ ਬਾਅਦ ਵਿੱਚ ਜਿਹੜੀਆਂ ਮੁੰਜਰਾਂ ਹੇਠਾਂ ਵੱਲ ਝੁਕ ਜਾਂਦੀਆਂ ਨੇ। ਤੇ ਜਦੋਂ ਬਿਮਾਰੀ ਦਾ ਹਮਲਾ ਜ਼ਿਆਦਾ ਵੱਧ ਜਾਂਦਾ ਤਾਂ ਇਹਦੇ ਨਾਲ ਵੀ ਆਪਣਾ ਝਾੜ ਕਾਫੀ ਘੱਟ ਜਾਂਦਾ। ਤੇ ਇਸ ਤੋਂ ਇਲਾਵਾ ਜਿਵੇਂ ਤਣੇ ਦੁਆਰਾ ਪੱਤੇ ਦਾ ਗਲਣਾ, ਸ਼ੀਤ ਰੋਟ ਏ, ਯਾਨੀ ਕਿ ਤਕਰੀਬਨ ਜਿਹੜੇ ਝੋਨੇ ਤੇ ਬਾਸਮਤੀਆਂ ਤੇ sheath blight ਏ, ਭੂਰੇ ਧੱਬਿਆਂ ਦਾ ਰੋਗ ਏ, ਬਰਾਊਨ ਸਪੋਟ ਏ, ਬਲਾਸਟ ਏ, ਤੇ ਸਾਰਿਆਂ ਬਿਮਾਰੀਆਂ ਦਾ, ਸਾਰੀਆਂ ਉੱਲੀਆਂ ਦਾ ਇਹ ਆਪਣੀਆਂ ਉੱਲੀ, ਇਹ ਦੋਨੋਂ ਟੈਕਨੀਕਲ ਦਾ ਕੰਬੀਨੇਸ਼ਨ ਬਹੁਤ ਵਧੀਆ ਕੰਮ ਕਰਦਾ ਹੈ। ਇਹ ਟੈਕਨੀਕਲ ਹੈਗਾ ਜੀ ਆਪਣੇ ਜਿਹੜੇ ਇਹ ਜਿਹੜਾ ਟੈਕਨੀਕਲ ਨੇ ਆਪਣੇ ਕੰਟੈਕਟ, ਸਿਸਟੈਮਿਕ ਤੇ ਟਰਾਂਸਲੈਮੀਨਰ ਤੇ ਕੰਮ ਕਰਦੇ ਨੇ। ਜਿੰਨੇ ਵੀ ਆਪਾਂ ਕੋਈ ਇਨਸੈਕਟੀਸਾਈਡ ਖਰੀਦਦੇ ਹਾਂ ਸਪਰੇਅ ਕਰਨ ਵਾਸਤੇ ਜਾਂ ਕੋਈ ਉੱਲੀਨਾਸ਼ਕ ਖਰੀਦਦੇ ਹਾਂ, ਸਾਰੀਆਂ ਹੀ ਆਪਾਂ ਨੂੰ ਸਿਸਟੈਮਿਕ ਦਵਾਈਆਂ ਹੀ ਲੈਣੀਆਂ ਚਾਹੀਦੀਆਂ। ਸਿਸਟੈਮਿਕ ਦਾ ਮਤਲਬ ਹੁੰਦਾ ਕਿ ਜੇ ਆਪਣੇ ਪੱਤਿਆਂ ਦੇ ਅੰਦਰ ਵਿੱਚ ਸਮਾ ਕੇ ਕੰਮ ਕਰਦੇ ਹਾਂ, ਪੱਤਿਆਂ ਦੇ ਵਿੱਚ ਜਦੋਂ ਆਪਾਂ ਸਪਰੇਅ ਕਰਦੇ ਹਾਂ, ਇਹ ਦਵਾਈਆਂ ਜਿਹੜੀਆਂ ਆਪਣੀਆਂ ਪੱਤਿਆਂ ਵਿੱਚ ਰਚ ਜਾਂਦੀਆਂ ਨੇ, ਉਸ ਤੋਂ ਬਾਅਦ ਆਪਣਾ ਕੰਮ ਕਰਨਾ ਸ਼ੁਰੂ ਕਰਦੀਆਂ ਨੇ। ਤੇ ਇਸ ਤਰ੍ਹਾਂ ਆਪਾਂ ਨੂੰ ਇਹ ਸਪਰੇਹਾਂ ਸਿਸਟੈਮਿਕ ਹੀ ਵਰਤਣੀਆਂ ਚਾਹੀਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀ ਇਹ ਸਪਰੇਅ ਆ, ਇਹ ਟੈਕਨੀਕਲ ਨੇ ਆਪਣੇ ਜੇਕਰ ਬਾਰਿਸ਼ ਜਿਵੇਂ ਹੁਣ ਜਿਵੇਂ ਆਪਣੇ ਬਾਰਿਸ਼ ਦੇ ਦਿਨ ਚੱਲ ਰਹੇ ਨੇ, ਜੇਕਰ ਆਪਾਂ ਸਪਰੇਅ ਕਰਨ ਤੋਂ 2-3 ਘੰਟੇ ਬਾਅਦ ਵੀ ਆਪਣਾ ਸਮਾਂ ਲੰਘ ਜਾਂਦਾ ਤਾਂ ਇਹ ਸਪਰੇਅ ਵੀ ਆਪਣਾ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਦਾ।
ਤੇ ਇਹ ਆਪਣੇ ਦੋ ਟੈਕਨੀਕਲ ਨੇ, azoxystrobin 11% + ਟੈਬੂਕੋਨਾਜ਼ੋਲ 18.3%। ਇਹ ਆਪਣਾ ਅਡਾਮਾ ਕੰਪਨੀ ਦੀ custodia ਨਾਮ ਦੇ ਆਪਣੇ ਬਾਈ ਨੇਮ ਆਉਂਦੀ ਏ। ਇਹਦੇ ਵਿੱਚ ਦੋ ਟੈਕਨੀਕਲ ਹੁੰਦੇ ਨੇ। ਤੇ ਹੋਰ ਵੀ ਕਿਸੇ ਕੰਪਨੀਆਂ ਦੇ, ਜਿਵੇਂ ਜੇਜੂ ਕੰਪਨੀ ਹੈ, ਤਿਰਵੈਣੀ ਕੰਪਨੀ ਜਾਂ ਹੋਰ ਵੀ ਕਿਸੇ ਤੁਸੀਂ ਵਧੀਆ ਕੰਪਨੀ ਦੀ ਲੈ ਸਕਦੇ ਹੋ। ਤੇ ਇਹ ਦੋਨੋਂ ਟੈਕਨੀਕਲ ਦਾ ਬਹੁਤ ਵਧੀਆ ਕੰਮ ਹੈ ਝੋਨੇ ਤੇ ਬਾਸਮਤੀਆਂ ਤੇ, ਜਾਣੀ ਕਿ ਇਹ ਸਾਰੀਆਂ ਬਿਮਾਰੀਆਂ ਦਾ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰਦੀਆਂ ਨੇ। ਇੱਕ ਇਹਨਾਂ ਦਾ ਜਿਹੜਾ ਲੰਮੇ ਸਮੇਂ ਤੱਕ, ਯਾਨੀ ਕਿ 15 ਤੋਂ 20 ਦਿਨ ਤੱਕ ਇਸ ਦਾ ਪੂਰਾ ਅਸਰ ਰਹਿੰਦਾ। ਤੇ ਜਿਹੜਾ azoxystrobin ਹੈ, ਜਿਵੇਂ ਇਹਦੇ ਵਿੱਚ 11% ਹੈ, azoxystrobin ਇੱਕ ਸਟ੍ਰੋਬਿਲੋਰਨ ਕੰਪਨੀ ਗਰੁੱਪ ਦਾ ਉੱਲੀ ਨਾਸ਼ਕ ਹੈ। ਇਹ ਉੱਲੀ ਕਾਫੀ ਹੱਦ ਤੱਕ ਕੰਟਰੋਲ ਕਰਦਾ। ਜਿੱਥੇ ਵੀ ਆਪਾਂ ਜਿਹੜੀ ਫਸਲ ਤੇ, ਝੋਨੇ ਤੇ ਆਪਾਂ ਸਪਰੇਅ ਕਰਦੇ ਹਾਂ azoxystrobin, ਇਹਦਾ ਇੱਕ ਬਹੁਤ ਵਧੀਆ ਕੰਮ ਹੈ ਕਿ ਜਿਹੜਾ ਝੋਨੇ ਨੂੰ ਆਪਣੇ ਐਂਡ ਤੱਕ, ਪੱਕਣ ਤੱਕ ਹਰੇਪਣ ਦੇ ਵਿੱਚ ਰੱਖਦਾ। ਆਪਾਂ ਅਕਸਰ ਦੇਖਦੇ ਹਾਂ ਕਿ ਜਿਹੜੀ ਫਸਲ ਆਪਣੀ ਪੱਕਣ ਤੱਕ ਹਰੇਪਣ ਦੇ ਵਿੱਚ ਰਹਿੰਦੀ ਹੈ, ਉਹ ਤਾਂ ਹੀ ਰਹੇਗੀ ਜੇਕਰ ਉਹਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਉੱਲੀ ਰੋਗ ਨਹੀਂ ਆਉਂਦਾ। ਤੇ ਜੇ azoxystrobin ਬਹੁਤ ਵਧੀਆ ਟੈਕਨੀਕਲ ਹੈ, ਆਪਣੀ ਫਸਲ ਨੂੰ ਪੱਕਣ ਤੱਕ ਹਰੇਪਣ ਦੇ ਵਿੱਚ ਰੱਖਦਾ, ਜਿਵੇਂ ਝੰਡਾ ਪੱਤਾ ਜਾਂ ਉਸ ਤੋਂ ਦੋ ਹੇਠਲੇ ਪੱਤੇ ਨੇ। ਜਿੰਨੀ ਫਸਲ ਆਪਣੀ ਹਰੇਪਣ ਦੇ ਵਿੱਚ ਰਹੇਗੀ, ਉਹ ਆਪਣੀ ਜਿਹੜੀ ਭੋਜਨ ਬਣਾਉਣ ਦੀ ਪ੍ਰਕਿਰਿਆ, ਜਿਹਨੂੰ ਆਪਾਂ ਫੋਟੋਸਿੰਥੇਸਿਸ ਕਹਿੰਦੇ ਆ, ਉਹਦੀ ਪ੍ਰਕਿਰਿਆ ਜ਼ਿਆਦਾ ਵੱਧਦੀ ਹੈ, ਜ਼ਿਆਦਾ ਭੋਜਨ ਬਣਦਾ, ਜਿਹਦੇ ਨਾਲ ਆਪਾਂ ਦਾਣਿਆਂ ਵਿੱਚ ਜ਼ਿਆਦਾ ਮਟੀਰੀਅਲ ਭਰਦਾ, ਦਾਣੇ ਜ਼ਿਆਦਾ ਵਜ਼ਨਦਾਰ ਤੇ ਦਾਣੇ ਵਧੀਆ ਕੁਆਲਿਟੀ ਦੇ ਬਣਦੇ ਨੇ। ਤੇ ਇਹ ਆਪਣਾ ਬਹੁਤ ਵਧੀਆ ਇੱਕ ਟੈਕਨੀਕਲ ਹੈ azoxystrobin, ਜਿਹੜਾ ਕਿ ਇਹਨਾਂ ਕੰਬੀਨੇਸ਼ਨ ਦੇ ਵਿੱਚ 11% ਦੇ ਵਿੱਚ ਆਉਂਦਾ ਹੈ। ਤੇ ਇਹ ਆਪਣਾ ਬਹੁਤ ਵਧੀਆ ਇੱਕ ਟੈਕਨੀਕਲ ਹੈ। ਇਸ ਤੋਂ ਬਾਅਦ ਆਉਂਦਾ ਟੈਬੂਕੋਨਾਜ਼ੋਲ। ਇਸ ਦਾ ਵੀ ਬਹੁਤ ਵਧੀਆ ਆਪਣਾ ਕੰਮ ਹੈ, sheath blight ਤੇ ਵੀ ਕੰਮ ਕਰਦਾ ਹੈ, ਬਹੁਤ ਵਧੀਆ ਇਸ ਦਾ ਕੰਮ ਕਰਨ ਦਾ ਤਰੀਕਾ ਹੈ। ਤੇ ਇਹ ਜਿਹੜਾ ਆਪਣਾ ਟੈਬੂਕੋਨਾਜ਼ੋਲ ਹੈ, ਆਪਣੀ ਜਿਹੜੀ ਉੱਲੀ ਦੀ ਜਿਹੜੀ ਸੈੱਲ ਵਾਲ ਹੈ, ਉਹਦੀ ਜਿਹੜੀ ਬਣਦੀ ਪ੍ਰਕਿਰਿਆ ਨੂੰ ਰੋਕਦਾ, ਜਿਸ ਨਾਲ ਆਪਣੀ ਉੱਲੀ ਦਾ ਵਾਧਾ ਰੁਕ ਜਾਂਦਾ। ਤੇ ਜਿਹਦੇ ਨਾਲ ਆਪਣੇ ਜਿਹੜਾ ਟੈਬੂਕੋਨਾਜ਼ੋਲ ਵੀ ਆਪਣੀ ਫਸਲ ਨੂੰ ਹਰੇਪਣ ਦੇ ਵਿੱਚ ਰੱਖਦਾ। ਜਿੰਨੀ ਫਸਲ ਆਪਣੀ ਹਰੇਪਣ ਦੇ ਵਿੱਚ ਹੋਵੇਗੀ, ਉਹ ਆਪਣੀ ਉੱਲੀ ਰੋਗ ਤੋਂ ਰਹਿਤ ਹੋਵੇਗੀ, ਓਨਾ ਹੀ ਆਪਣਾ ਵਧੀਆ ਝਾੜ ਆਪਾਂ ਦੇਖਣ ਨੂੰ ਮਿਲ ਸਕਦਾ। ਇਹ ਆਪਣਾ ਇੱਕ ਟਰਾਈਜ਼ੋਲ ਗਰੁੱਪ ਦਾ ਉੱਲੀਨਾਸ਼ਕ ਹੈ। ਤੇ ਇਹ ਦੋਨੋਂ ਟੈਕਨੀਕਲ ਦਾ ਕੰਬੀਨੇਸ਼ਨ ਅਡਾਮਾ ਦੇ ਜਿਹੜਾ custodia ਨਾਮ ਤੇ ਆਉਂਦਾ, ਉਹ ਵੀ ਤੁਸੀਂ ਆਪਣੇ ਲੈ ਸਕਦੇ ਹੋ, ਸਪਰੇਅ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਕਈ ਕੰਪਨੀਆਂ ਦੇ, ਜੇਜੂ ਕੰਪਨੀ ਜਾਂ ਹੋਰ ਵੀ ਤੁਸੀਂ ਕਿਸੇ ਵਧੀਆ ਕੰਪਨੀ ਦਾ ਮਾਰਕੀਟ ਦੇ ਵਿੱਚੋਂ ਲੈ ਸਕਦੇ ਹੋ। ਤਕਰੀਬਨ ਹੀ ਆਪਾਂ ਨੂੰ ਇਹ 1200 ਤੋਂ ਲੈ ਕੇ 1600 ਤੱਕ, 1700 ਤੱਕ 1 ਲੀਟਰ ਆਪਾਂ ਨੂੰ ਵੱਖ-ਵੱਖ ਕੰਪਨੀਆਂ ਦੇ ਹਿਸਾਬ ਦੇ ਨਾਲ ਆਪਾਂ ਨੂੰ ਮਿਲ ਜਾਂਦਾ ਹੈ। ਜਿਹੜਾ custodia ਉਹ ਥੋੜ੍ਹਾ ਮਹਿੰਗਾ ਮਿਲਦਾ। ਤੇ ਜੇਕਰ ਇਹਦੀ ਆਪਾਂ ਡੋਜ਼ ਦੀ ਗੱਲ ਕਰੀਏ, ਇਹ ਆਪਾਂ 200 ml ਪ੍ਰਤੀ ਕਿੱਲਾ ਦੀ ਮਾਤਰਾ ਆਪਾਂ ਲੈਣੀ ਹੈ। ਇਹ 125 ਤੋਂ ਲੈ ਕੇ 150 ਲੀਟਰ ਪਾਣੀ ਆਪਾਂ ਇੱਕ ਕਿੱਲੇ ਦੇ ਵਿੱਚ ਲਾਉਣਾ ਤੇ 200 ml dose ਇਹਦੀ ਇੱਕ ਕਿੱਲੇ ਦੇ ਵਿੱਚ ਬਹੁਤ ਹੈ, ਯਾਨੀ ਕਿ 1 ਲੀਟਰ ਆਪਾਂ 5 ਕਿੱਲਿਆਂ ਦੇ ਵਿੱਚ ਆਪਾਂ ਇਸ ਨੂੰ ਵਰਤ ਸਕਦੇ ਹਾਂ। ਤੇ ਬਾਕੀ ਕਿਸਾਨ ਵੀਰੋ, ਇਸ ਸਮੇਂ ਆਪਾਂ ਨੂੰ ਇੱਕ ਇਨਸੈਕਟੀਸਾਈਡ ਵੀ ਕਰਨੀ ਹੁੰਦੀ ਹੈ। ਤੇ ਇਹ ਆਪਾਂ ਜਿਹੜਾ ਉੱਲੀਨਾਸ਼ਕ ਹੈ azoxystrobin ਪਲੱਸ ਟੈਬੂਕੋਨਾਜ਼ੋਲ, ਚਾਹੇ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਰਹੇ ਹੋ, ਇਹਨੂੰ ਆਪਾਂ ਵੱਖ-ਵੱਖ ਘੋਲ ਬਣਾ ਕੇ ਆਪਾਂ ਇਨਸੈਕਟੀਸਾਈਡ, ਚਾਹੇ ਫੇਮ ਹੈ, ਚਾਹੇ ਟਕੋਮੀ ਹੈ, ਚਾਹੇ ਕੋਰਾਜਨ ਹੈ, ਇਹਦੇ ਨਾਲ ਆਪਾਂ ਮਿਕਸ ਕਰਕੇ ਸਪਰੇਅ ਵੀ ਕਰ ਸਕਦੇ ਹਾਂ ਘੋਲ ਅਲੱਗ-ਅਲੱਗ ਬਣਾ ਕੇ।
ਤੇ ਇਹਨਾਂ ਦਾ ਆਪਣਾ ਬਹੁਤ ਵਧੀਆ ਆਪਾਂ ਨੂੰ ਉੱਲੀ ਸਪਰੇਅ ਦਾ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ। ਇਹ ਆਪਾਂ ਨੂੰ ਸਪਰੇਅ ਇੱਕ ਆਪਾਂ ਨੂੰ ਗੋਭ ਸਮੇਂ ਝੋਨੇ ਤੇ, ਚਾਹੇ ਕੋਈ ਵੀ ਵੈਰਾਈਟੀ ਹੈ, ਚਾਹੇ ਬਾਸਮਤੀ ਹੈ, ਚਾਹੇ ਆਪਣਾ pr 131 variety ਹੈ, ਚਾਹੇ supreme 110 variety ਹੈ, ਹਰ ਇੱਕ ਵੈਰਾਈਟੀ ਦੇ ਆਪਾਂ ਨੂੰ ਝੋਨੇ ਦੇ ਗੋਭ ਸਮੇਂ ਇੱਕ ਉੱਲੀ ਨਾਸ਼ਕ ਸਪਰੇਅ ਕਰਨਾ ਬਹੁਤ ਜ਼ਿਆਦਾ ਜ਼ਰੂਰੀ। ਜੇਕਰ ਆਪਣਾ ਉੱਲੀ ਨਾਸ਼ਕ ਸਪਰੇਅ ਨਹੀਂ ਕਰਦੇ, ਜਿਵੇਂ ਕੁਝ ਵੀਰ ਆਪਣੇ ਪਦਾਨ ਪਾ ਦਿੰਦੇ ਨੇ ਤੇ ਨਿਸਾਰੇ ਤੋਂ ਬਾਅਦ ਸਪਰੇਅ ਕਰਦੇ ਆ ਉੱਲੀ ਨਾਸ਼ਕ, ਤੇ ਜਦੋਂ ਆਪਣੇ ਖੇਤ ਦੇ ਵਿੱਚ ਬਿਮਾਰੀ ਆ ਜਾਂਦੀ ਹੈ, ਕਿਉਂਕਿ ਜਿਹੜੀ ਉੱਲੀ ਦੀ ਬਿਮਾਰੀ ਹੈ ਇਹ ਜਦੋਂ ਆਪਣੀ ਇਨਫੈਕਸ਼ਨ ਪਹਿਲਾਂ ਆਉਂਦੀ ਹੈ ਤੇ ਜਦੋਂ ਇਨਫੈਕਸ਼ਨ ਆਪਣੇ ਬੂਟੇ ਦੇ ਵਿੱਚ ਵੱਧ ਜਾਂਦੀ ਹੈ, ਫਿਰ ਆਪਾਂ ਨੂੰ ਲੱਛਣ ਦਿਖਾਈ ਦਿੰਦੇ ਨੇ। ਤੇ ਜਦੋਂ ਆਪਾਂ ਨੂੰ ਲੱਛਣ ਦਿਖਾਈ ਦਿੰਦੇ ਨੇ, ਉਸ ਤੋਂ ਬਾਅਦ ਆਪਣਾ ਤਕਰੀਬਨ ਹੀ 5 ਤੋਂ ਲੈ ਕੇ 10 ਮਣ, 5 ਤੋਂ ਲੈ ਕੇ 7 ਮਣ, 10 ਮਣ ਤੱਕ ਝਾੜ ਘਟ ਜਾਂਦਾ। ਇਸ ਕਰਕੇ ਕਿਸਾਨ ਵੀਰ, ਆਪਾਂ ਨੂੰ ਝੋਨੇ ਦੇ ਗੋਭ ਸਮੇਂ ਇੱਕ ਉੱਲੀਨਾਸ਼ਕ ਵਧੀਆ ਟੈਕਨੀਕਲ ਦੀ ਸਪਰੇਅ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਹ ਆਪਣੇ ਟੈਕਨੀਕਲ, ਦੋਨੋਂ ਟੈਕਨੀਕਲ ਆਪਾਂ ਨੂੰ ਕਿਸੇ ਵੀ ਕੰਪਨੀ ਦਾ ਲੈ ਕੇ ਆਪਾਂ ਯਾਨੀ ਕਿ 1200 ਤੋਂ ਲੈ ਕੇ 1500 1600 ਤੱਕ ਆਪਾਂ ਨੂੰ 1 ਲੀਟਰ ਮਿਲ ਜਾਂਦਾ। 200 ml ਆਪਾਂ ਡੋਜ਼ ਲੈਣੀ ਹੈ ਤਾਂ ਆਪਾਂ ਵਧੀਆ ਰਿਜ਼ਲਟ ਇਹਨਾਂ ਦਾ ਲੈ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।